ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਰੂਪ punjabi kahaniya ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀਆਂ ਪਸੰਦ ਆ ਰਹੀਆਂ ਹੋਣਗੀਆਂ। ਗੁਰਮੇਲ ਕੌਰ ਨੇ ਦੋਨੋਂ ਪੁੱਤਰ ਵਿਆਹ ਲਏ ਸੀ। ਉਸ ਦੀ ਵੱਡੀ ਨੂੰਹ ਛਿੰਦੋ ਨੂੰ ਵਿਆਹ ਕੇ ਆਈ ਨੂੰ 5 ਸਾਲ ਹੋ ਗਏ ਸਨ ਤੇ ਛੋਟੀ ਨੂੰਹ ਨੂੰ 2 ਸਾਲ। ਗੁਰਮੇਲ ਕੌਰ ਦੇ ਇੱਕ ਬੇਟੀ ਸੀ ਜੋ ਕਿ ਵਿਆਹੀ ਹੋਈ ਸੀ। ਉਹਨਾਂ ਦਾ ਪਰਿਵਾਰ ਇੱਕ ਵਧੀਆ, ਹਸਮੁਖ, ਸਮਝਦਾਰ ਤੇ ਸੁਲਝਿਆ ਹੋਇਆ ਪਰਿਵਾਰ ਸੀ। ਗੁਰਮੇਲ ਕੌਰ ਦੇ ਘਰਵਾਲਾ ਸੁਖਦੇਵ ਸਿੰਘ ਪਿੰਡ ਵਿੱਚ ਅਸਰ ਰਸੂਖ ਰੱਖਣ ਵਾਲਾ ਇੱਕ ਮੋਹਰੀ ਬੰਦਾ ਸੀ। ਗੁਰਮੇਲ ਕੌਰ ਦੀ ਵੱਡੀ ਨੂੰਹ ਦੇ ਦੋ ਬੱਚੇ ਸਨ, ਇੱਕ ਮੁੰਡਾ ਤੇ ਇੱਕ ਕੁੜੀ, ਤੇ ਛੋਟੀ ਨੂੰਹ ਕੋਲ ਇਕੱਲੀ ਕੁੜੀ ਸੀ। ਉਸ ਦੀ ਵੱਡੀ ਨੂੰਹ ਜਦੋਂ ਦੀ ਇਸ ਘਰ ਵਿੱਚ ਵਿਆਹ ਕੇ ਆਈ ਸੀ, ਘਰ ਦੇ ਜਿਵੇਂ ਭਾਗ ਹੀ ਬਦਲ ਗਏ ਹੋਣ। ਉਹ ਪੜ੍ਹੀ ਲਿਖੀ ਤੇ ਚੰਗੇ ਲਾਣੇ ਘਰਾਣੇ ਦੀ ਧੀ ਸੀ। ਆਪਣੇ ਸਹੁਰੇ ਘਰ ਪੈਰ ਪਾਉਂਦੇ ਹੀ ਉਸ ਦੀ ਵੱਡੀ ਨੂੰਹ ਨੇ ਸਾਰੇ ਘਰ ਦਾ ਕੰਮ ਧੰਦਾ ਜ਼ਿੰਮੇਵਾਰੀ ਨਾਲ ਸੰਭਾਲ ਲਿਆ ਸੀ। ਉਸ ਨੇ ਕਦੇ ਵੀ ਕਿਸੇ ਕੰਮ ਨੂੰ ਕਰਨ ਵਿੱਚ ਕਦੇ ਹਿਚਕਚਾਹਟ ਨਹੀਂ ਮੰਨੀ। ਨਵੀਂ-ਨਵੀਂ ਵਿਆਹੀ ਆਈ, ਘਰ ਦੀਆਂ ਸਫਾਈਆਂ, ਕੱਪੜੇ ਧੋਣੇ, ਖਾਣਾ ਬਣਾਉਣਾ, ਸਾਰੇ ਕੰਮ ਖੁਦ ਕਰਦੀ ਸੀ। ਉਸ ਦੇ ਸਹੁਰੇ ਘਰ ਪੈਰ ਪਾਉਂਦਿਆਂ ਹੀ ਉਸ ਦੇ ਘਰ ਨੂੰ ਜਿਵੇਂ ਭਾਗ ਹੀ ਲੱਗ ਗਏ ਹੋਣ। ਉਸ ਨੇ ਕਦੇ ਵੀ ਆਪਣੀ ਨਣਦ ਅਤੇ ਦਿਓਰ ਨਾਲ ਕੋਈ ਵਿਤਕਰਾ ਨਹੀਂ ਕੀਤਾ ਸੀ। ਉਹ ਆਪਣੇ ਸੱਸ ਸਹੁਰੇ ਅਤੇ ਘਰ ਆਉਣ ਜਾਣ ਵਾਲੇ ਹਰ ਇੱਕ ਰਿਸ਼ਤੇਦਾਰ ਦੀ ਵੀ ਬਹੁਤ ਇੱਜ਼ਤ ਕਰਦੀ ਸੀ। ਆਉਂਦੇ ਹੀ ਸਾਲ ਉਸ ਦੀ ਕੁੱਖ ਵਿੱਚੋਂ ਇੱਕ ਕੁੜੀ ਨੇ ਜਨਮ ਲਿਆ। ਅਗਲੇ ਸਾਲ ਉਸ ਦੀ ਨਣਦ ਅਤੇ ਦਿਓਰ ਦਾ ਰਿਸ਼ਤਾ ਪੱਕਾ ਹੋ ਗਿਆ। ਉਹਨਾਂ ਦੋਨਾਂ ਦਾ ਇਕੱਠਿਆਂ ਦਾ ਵਿਆਹ ਰੱਖਿਆ ਗਿਆ। ਵਿਆਹ ਹੋ ਗਿਆ, ਨਣਦ ਆਪਣੇ ਸਹੁਰੇ ਘਰ ਚਲੀ ਗਈ ਤੇ ਦਰਾਣੀ ਘਰ ਵਿੱਚ ਆ ਗਈ। ਸ਼ੁਰੂ-ਸ਼ੁਰੂ ਵਿੱਚ ਸਭ ਠੀਕ ਰਿਹਾ। ਦੋਨੋਂ ਦਰਾਣੀ ਜਠਾਣੀ ਰਲ ਮਿਲ ਕੇ ਕੰਮ ਕਰਦੀਆਂ, ਭੈਣਾਂ ਵਾਂਗ ਰਹਿੰਦੀਆਂ। ਕੋਈ ਵੀ ਕੰਮ ਕਰਨਾ ਹੁੰਦਾ, ਕਿਤੇ ਜਾਣਾ ਹੁੰਦਾ ਤਾਂ ਦੋਨੋਂ ਇੱਕ ਦੂਜੇ ਦੀ ਰਾਏ ਨਾਲ ਕਰਦੀਆਂ। ਹੌਲੀ-ਹੌਲੀ ਉਹਨਾਂ ਦੇ ਘਰ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਗਿਆ। ਗੁਰਮੇਲ ਕੌਰ ਦੀ ਛੋਟੀ ਨੂੰਹ ਕੋਈ ਵੀ ਕੰਮ ਕਰਦੀ ਤਾਂ ਗੁਰਮੇਲ ਕੌਰ ਉਸ ਨੂੰ ਟੋਕਦੀ ਕਿ ਉਹ ਕੰਮ ਨਾ ਕਰੇ। ਸਗੋਂ ਉਹਦੇ ਵਾਲਾ ਕੰਮ ਗੁਰਮੇਲ ਕੌਰ ਆਪ ਕਰਨ ਲੱਗ ਜਾਂਦੀ ਅਤੇ ਉਸ ਨੂੰ ਕਹਿੰਦੀ ਕਿ ਤੂੰ ਜਾ ਕੇ ਆਰਾਮ ਕਰ। ਜਦੋਂ ਉਹ ਇਕੱਠੀਆਂ ਕੰਮ ਕਰਦੀਆਂ ਤਾਂ ਉਹਨਾਂ ਨੂੰ ਸੱਸ ਗੁਰਮੇਲ ਕੌਰ ਆਨੇ ਬਹਾਨੇ ਉਹਨਾਂ ਕੋਲ ਚੱਕਰ ਕੱਟਦੀ ਅਤੇ ਛੋਟੀ ਨੂੰਹ ਨੂੰ ਕਿਸੇ ਬਹਾਨੇ ਵੱਡੀ ਨੂੰਹ ਕੋਲ ਉਠਾ ਕੇ ਕਿਸੇ ਹੋਰ ਕੰਮ ਲਈ ਕਹਿ ਦਿੰਦੀ। ਕੁਝ ਸਮਾਂ ਤਾਂ ਵੱਡੀ ਨੂੰਹ ਇਹਨਾਂ ਗੱਲਾਂ ਨੂੰ ਇਗਨੋਰ ਕਰਦੀ ਰਹੀ, ਪਰ ਕਹਿੰਦੇ ਨੇ ਕਿ ਸਬਰ ਦੀ ਵੀ ਕੋਈ ਹੱਦ ਹੁੰਦੀ ਹੈ। ਜਦੋਂ ਗੁਰਮੇਲ ਕੌਰ ਛੋਟੀ ਨੂੰਹ ਜ਼ਿਆਦਾ ਹੀ ਪਿਆਰ ਜਤਾਉਂਦੀ ਤਾਂ ਵੱਡੀ ਨੂੰਹ ਦੇ ਹਰ ਇੱਕ ਕੰਮ ਵਿੱਚ ਨੁਕਸ ਕੱਢਦੀ ਤਾਂ ਉਸ ਦੀ ਵੱਡੀ ਨੂੰਹ ਨੂੰ ਗੁੱਸਾ ਆ ਜਾਂਦਾ। ਉਹ ਗੱਲੀਂ-ਗੱਲੀਂ ਛੋਟੀ ਨੂੰ ਹਰ ਸਮੇਂ ਸਲਾਹੁੰਦੀ ਅਤੇ ਵੱਡੀ ਨੂੰਹ ਦੇ ਕੰਮਾਂ ਜਾਂ ਗੱਲਾਂ ਨੂੰ ਇਗਨੋਰ ਕਰਦੀ। ਜਦੋਂ ਸੱਸ ਇੱਕ ਨੂੰਹ ਨਾਲ ਪੱਖਪਾਤ ਕਰੇ ਤਾਂ ਪਰਿਵਾਰ ਵਿੱਚ ਅਣਬਣ ਹੋਣੀ ਵੀ ਸੁਭਾਵਿਕ ਹੋ ਜਾਂਦਾ ਹੈ। ਭੈਣਾਂ ਵਾਂਗੂ ਰਹਿਣ ਵਾਲੀਆਂ ਦਰਾਣੀ-ਜਠਾਣੀ ਹੁਣ ਇੱਕ ਦੂਜੇ ਨਾਲ ਘੱਟ-ਵੱਧ ਹੀ ਬੋਲਦੀਆਂ। ਜਦੋਂ ਗੁਰਮੇਲ ਕੌਰ ਛੋਟੀ ਨੂੰਹ ਨਾਲ ਹਰ ਇੱਕ ਕੰਮ ਕਰਾਉਂਦੀ ਅਤੇ ਉਸ ਨੂੰ ਹਰ ਗੱਲ 'ਤੇ ਪੁੱਤ-ਪੁੱਤ ਕਰਦੀ ਤਾਂ ਵੱਡੀ ਨੂੰਹ ਸੋਚਦੀ ਕਿ ਮੈਂ ਵੀ ਤਾਂ ਇਸ ਘਰ ਦੀ ਹੀ ਨੂੰਹ ਹਾਂ, ਮੈਂ ਤਾਂ ਕਦੇ ਕੰਮ ਪਿੱਛੇ ਮੱਥੇ ਵੱਟ ਨਹੀਂ ਪਾਇਆ। ਗੁਰਮੇਲ ਕੌਰ ਦੀ ਵੱਡੀ ਨੂੰਹ ਆਪਣੇ ਘਰ ਵਾਲੇ ਕੋਲ ਆਪਣੀ ਸੱਸ ਦੀ ਸ਼ਿਕਾਇਤ ਕਰਦੀ ਕਿ ਮੰਮੀ ਮੇਰੇ ਨਾਲ ਘਰ ਵਿੱਚ ਵਿਤਕਰਾ ਕਰਦੀ ਹੈ, ਤਾਂ ਉਹ ਆਪਣੀ ਪਤਨੀ ਨੂੰ ਸਮਝਾਉਂਦਾ, ਭਲੀਏ ਮਾਨਸੇ, ਇਹ ਕਿਵੇਂ ਹੋ ਸਕਦਾ ਹੈ, ਤੂੰ ਤਾਂ ਇਸ ਘਰ ਦੀ ਵੱਡੀ ਨੂੰਹ ਹੈ, ਤੇਰੇ ਮਨ ਦਾ ਵਹਿਮ ਹੈ ਕਿ ਮੰਮੀ ਤੇਰੇ ਨਾਲ ਵਿਤਕਰਾ ਕਰਦੇ ਨੇ, ਏਦਾਂ ਦੀ ਕੋਈ ਗੱਲ ਨਹੀਂ ਹੈ। ਇੱਕ ਦਿਨ ਗੁਰਮੇਲ ਕੌਰ ਦਾ ਵੱਡਾ ਪੁੱਤ ਆਪਣੀ ਪਤਨੀ ਨਾਲ ਉਸ ਦੇ ਪੇਕੇ ਜਾਣ ਲਈ ਤਿਆਰ ਹੋਇਆ ਤਾਂ ਗੁਰਮੇਲ ਕੌਰ ਕਹਿਣ ਲੱਗੀ ਕਿ ਘਰ ਵਿੱਚ ਕੰਮ ਦਾ ਔਖਾ ਹੈ, ਉਸ ਦੀ ਸਿਹਤ ਠੀਕ ਨਹੀਂ ਹੈ, ਜਿਸ ਕਰਕੇ ਉਹ ਘਰ ਦਾ ਕੰਮ ਨਹੀਂ ਕਰ ਸਕਦੀ, ਤੁਸੀਂ ਫਿਰ ਚਲੇ ਜਾਇਓ। ਤਾਂ ਉਸ ਦਾ ਪੁੱਤ ਕਹਿਣ ਲੱਗਾ ਕਿ ਮਾਂ, ਛਿੰਦੋ ਦੇ ਭਤੀਜੇ ਦਾ ਜਨਮਦਿਨ ਹੈ, ਸਾਨੂੰ ਇੰਨੇ ਪਿਆਰ ਸਤਿਕਾਰ ਨਾਲ ਬੁਲਾਇਆ ਹੈ ਤੇ ਜੇ ਅਸੀਂ ਮੌਕੇ 'ਤੇ ਨਾ ਗਏ ਤਾਂ ਫਿਰ ਬਾਅਦ ਵਿੱਚ ਜਾਣ ਦਾ ਕੀ ਕੰਮ। ਉਸ ਦੀ ਨੂੰਹ ਨੇ ਕਿਹਾ ਕਿ ਮੰਮੀ, ਘਰ ਵਿੱਚ ਕੰਮ ਰਾਣੀ ਕਰ ਲਵੇਗੀ, ਅਸੀਂ ਬਸ ਕੱਲ੍ਹ ਸ਼ਾਮ ਨੂੰ ਵਾਪਸ ਆ ਜਾਵਾਂਗੇ। ਤਾਂ ਉਸ ਦੀ ਸੱਸ ਝੱਟ ਬੋਲੀ ਕਿ ਕੱਲ੍ਹ ਨੂੰ ਤਾਂ ਰਾਣੀ ਅਤੇ ਛੋਟੇ ਨੇ ਰਾਣੀ ਦੀ ਭੈਣ ਕੋਲ ਜਾਣਾ ਹੈ। ਤਾਂ ਗੁਰਮੇਲ ਕੌਰ ਦੇ ਪੁੱਤ ਨੇ ਕਿਹਾ ਕਿ ਮਾਤਾ, ਉਹ ਅਗਲੇ ਹਫ਼ਤੇ ਚਲੇ ਜਾਣਗੇ, ਅਸੀਂ ਤਾਂ ਅੱਜ ਸਿਰਫ਼ ਬੱਚੇ ਦੇ ਜਨਮਦਿਨ ਕਰਕੇ ਜਾ ਰਹੇ ਹਾਂ, ਨਹੀਂ ਤਾਂ ਅਸੀਂ ਅਗਲੇ ਹਫ਼ਤੇ ਚਲੇ ਜਾਂਦੇ। ਗੁਰਮੇਲ ਕੌਰ ਨੇ ਕਿਹਾ ਕਿ ਭਾਈ, ਰਾਣੀ ਦੀ ਭੈਣ ਉਹਨਾਂ ਨੂੰ ਕਿੰਨੇ ਦਿਨਾਂ ਤੋਂ ਫੋਨ ਕਰ ਰਹੀ ਹੈ। ਗੁਰਮੇਲ ਕੌਰ ਦੇ ਵੱਡੇ ਮੁੰਡੇ ਨੇ ਮੌਕਾ ਸੰਭਾਲਦੇ ਹੋਏ ਆਪਣੀ ਪਤਨੀ ਨੂੰ ਕਿਹਾ ਕਿ ਆਪਾਂ ਅੱਜ ਰਹਿਣ ਦਿੰਦੇ ਹਾਂ। ਉਸ ਦੀ ਪਤਨੀ ਗੁੱਸੇ ਵਿੱਚ ਅੰਦਰ ਚਲੀ ਗਈ ਅਤੇ ਉਸਨੇ ਨਵੇਂ ਕੱਪੜੇ ਉਤਾਰ ਦਿੱਤੇ। ਗੁੱਸੇ ਵਿੱਚ ਨਾ ਉਹ ਕਮਰੇ ਤੋਂ ਬਾਹਰ ਆਈ ਅਤੇ ਨਾ ਹੀ ਉਸਨੇ ਕੋਈ ਕੰਮ ਕੀਤਾ। ਨੂੰਹਾਂ ਨੂੰ ਵਿਹਲੀਆਂ ਪਈਆਂ ਨੂੰ ਕੌਣ ਜਰਦਾ। ਉਸ ਦਿਨ ਕੰਮ ਨਾ ਕਰਨ ਕਰਕੇ ਗੁਰਮੇਲ ਕੌਰ ਨੇ ਆਪਣੇ ਵੱਡੀ ਨੂੰਹ ਨਾਲ ਜੋ ਲੜਾਈ ਕੀਤੀ, ਉਸ ਕਰਕੇ ਘਰ ਵਿੱਚ ਕਾਫ਼ੀ ਤਣਾਅ ਦਾ ਮਾਹੌਲ ਰਿਹਾ।
ਗੁਰਮੇਲ ਕੌਰ ਦਾ ਵੱਡਾ ਪੁੱਤ ਸਮਝਦਾਰ ਸੀ। ਉਸ ਨੇ ਇੰਨੇ ਦਿਨਾਂ ਵਿੱਚ ਆਪਣੀ ਪਤਨੀ ਨਾਲ ਹੁੰਦਾ ਵਿਤਕਰਾ ਵੇਖ ਲਿਆ ਸੀ, ਪਰ ਫਿਰ ਵੀ ਉਸ ਨੇ ਮੌਕਾ ਸੰਭਾਲਦੇ ਹੋਏ ਆਪਣੀ ਪਤਨੀ ਨੂੰ ਕਿਹਾ ਕਿ ਚੱਲ ਕੋਈ ਨਾ, ਔਰਤਾਂ ਦਾ ਸੁਭਾਅ ਹੁੰਦਾ ਹੈ ਨਿੱਕੀ-ਨਿੱਕੀ ਗੱਲ 'ਤੇ ਐਵੇਂ ਕਲੇਸ਼ ਕਰਨਾ। ਆਪਣੇ ਦੋ ਬੱਚਿਆਂ ਦਾ ਖਰਚਾ ਹੈ ਅਤੇ ਆਪਣੇ ਬੱਚੇ ਸਕੂਲ ਵੀ ਜਾਂਦੇ ਨੇ। ਇਸ ਕਰਕੇ ਕਈ ਗੱਲਾਂ ਨੂੰ ਪੱਖੋਂ ਪਰੋਖੇ ਕਰਦਿਆਂ ਕਰ ਨਾ ਚਾਹੁੰਦੇ ਹੋਏ ਵੀ ਗੁਰਮੇਲ ਕੌਰ ਦੀ ਵੱਡੀ ਨੂੰਹ ਨੇ ਆਪਣੇ ਘਰ ਵਾਲੇ ਦੀ ਗੱਲ ਮੰਨੀ। ਗੁਰਮੇਲ ਕੌਰ ਦੀ ਛੋਟੀ ਨੂੰਹ ਦੇ ਲੜਕੀ ਹੋਈ ਤਾਂ ਗੁਰਮੇਲ ਕੌਰ ਪੰਜੀਰੀ ਵਿੱਚ ਉਸ ਨੂੰ ਸੋਨੇ ਦੀ ਮੁੰਦੀ ਅਤੇ ਵਧੀਆ ਸੂਟ ਲੈ ਕੇ ਗਈ, ਪਰ ਆਪਣੀ ਵੱਡੀ ਨੂੰਹ ਨੂੰ ਮੁੰਡੇ ਅਤੇ ਕੁੜੀ ਵੇਲੇ ਉਸ ਤੋਂ ਸੋਨੇ ਦੀ ਚੀਜ਼ ਤਾਂ ਦੂਰ, ਦੋ-ਦੋ ਚੱਜ ਦੇ ਸੂਟ ਵੀ ਨਾ ਸਰੇ। ਨਿੱਕੀਆਂ-ਨਿੱਕੀਆਂ ਗੱਲਾਂ ਕਰਕੇ ਘਰ ਵਿੱਚ ਆਪਸੀ ਰਿਸ਼ਤਿਆਂ ਵਿੱਚ ਦੂਰੀਆਂ ਵਧਣ ਲੱਗੀਆਂ। ਜਦੋਂ ਉਸ ਦੀ ਛੋਟੀ ਨੂੰਹ ਦੀ ਧੀ ਨੂੰ ਸਕੂਲ ਲਾਉਣ ਦਾ ਸਮਾਂ ਆਇਆ ਤਾਂ ਉਹ ਸ਼ਹਿਰ ਦੇ ਸਭ ਤੋਂ ਮਹਿੰਗੇ ਸਕੂਲ ਵਿੱਚ ਪੜ੍ਹਨ ਲਾਈ ਗਈ। ਪਰ ਵੱਡੇ ਪੁੱਤ ਦੇ ਮੁੰਡਾ ਅਤੇ ਕੁੜੀ ਪਿੰਡ ਦੇ ਸਰਕਾਰੀ ਸਕੂਲ ਵਿੱਚ ਪੜ੍ਹਦੇ ਸੀ। ਉਸ ਦਾ ਪੁੱਤ ਸਭ ਕੁਝ ਸਮਝ ਗਿਆ ਸੀ। ਉਹ ਭਲੀ-ਭਾਂਤ ਜਾਣ ਗਿਆ ਸੀ ਕਿ ਉਸ ਦੀ ਮਾਂ ਸਿਰਫ਼ ਉਸ ਦੀ ਪਤਨੀ ਦੇ ਨਾਲ ਹੀ ਨਹੀਂ, ਬਲਕਿ ਉਸ ਦੇ ਬੱਚਿਆਂ ਨਾਲ ਵੀ ਵਿਤਕਰਾ ਕਰਦੀ ਹੈ। ਇੱਥੋਂ ਤੱਕ ਕਿ ਗੁਰਮੇਲ ਕੌਰ ਦੀ ਅਮੀਰੀ ਦੀਆਂ ਸਿਫ਼ਤਾਂ ਕਰਦੀ ਰਹਿੰਦੀ ਅਤੇ ਆਪਣੀ ਵੱਡੀ ਨੂੰਹ ਦੇ ਪੇਕਿਆਂ ਨੂੰ ਗਲਤ ਗੱਲਾਂ 'ਤੇ ਗਰੀਬ ਕਹਿ ਕੇ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੀ। ਇਹਨਾਂ ਸਾਰੀਆਂ ਗੱਲਾਂ ਦੇ ਚਲਦੇ ਗੁਰਮੇਲ ਕੌਰ ਦੇ ਵੱਡੇ ਪੁੱਤ ਨੇ ਫੈਸਲਾ ਕੀਤਾ ਕਿ ਉਹ ਹੁਣ ਇਸ ਘਰ ਵਿੱਚ ਨਹੀਂ ਰਹੇਗਾ, ਕਿਉਂਕਿ ਘਰ ਵਿੱਚ ਹੁੰਦੇ ਵਿਤਕਰੇ ਤੋਂ ਤੰਗ ਹੋ ਕੇ ਉਸ ਦੀ ਪਤਨੀ ਸਾਰਾ ਦਿਨ ਉਸ ਕੋਲ ਆਪਣੀ ਸੱਸ ਦੀਆਂ ਸ਼ਿਕਾਇਤਾਂ ਕਰਦੀ ਅਤੇ ਉਹ ਖੁਦ ਵੀ ਸਮਝ ਗਿਆ ਸੀ ਕਿ ਇਸ ਘਰ ਵਿੱਚ ਵੱਡੇ ਹੋਣ ਦੀ ਕੀਮਤ ਉਸ ਨੂੰ ਹਰ ਗੱਲ ਵਿੱਚ ਸਮਝੌਤਾ ਕਰਕੇ ਚੁਕਾਉਣੀ ਪੈ ਰਹੀ ਹੈ। ਇਸ ਕਰਕੇ ਉਸ ਨੇ ਆਪਣੇ ਭਰਾ ਨਾਲੋਂ ਅਲੱਗ ਹੋਣ ਦਾ ਫੈਸਲਾ ਕੀਤਾ। ਕਣਕ ਦੀ ਰੁੱਤ ਆਈ ਅਤੇ ਦੋਵਾਂ ਭਰਾਵਾਂ ਨੇ ਕਣਕ ਅਲੱਗ ਪਾ ਲਈ ਅਤੇ ਆਪੋ-ਆਪਣੇ ਮਕਾਨ ਵੀ ਬਣਾ ਲਏ। ਘਰ ਵਿੱਚ ਭਰਾਵਾਂ ਅਤੇ ਦਰਾਣੀ-ਜਠਾਣੀ ਦਾ ਪਿਆਰ ਵੈਰ ਵਿੱਚ ਬਦਲ ਗਿਆ, ਸਿਰਫ਼ ਉਹਨਾਂ ਦੀ ਮਾਂ ਦੇ ਕੀਤੇ ਹੋਏ ਵਿਤਕਰੇ ਕਰਕੇ। ਅਕਸਰ ਬਹੁਤੇ ਘਰਾਂ ਵਿੱਚ ਸੱਸਾਂ ਹੀ ਨਹੀਂ ਚਾਹੁੰਦੀਆਂ ਹੁੰਦੀਆਂ ਕਿ ਉਹਨਾਂ ਦੀਆਂ ਨੂੰਹਾਂ ਆਪਸ ਵਿੱਚ ਮਿਲ ਕੇ ਰਹਿਣ। ਸੱਸ ਹੋਣ ਦੇ ਨਾਤੇ ਉਹ ਆਪਣੀਆਂ ਨੂੰਹਾਂ ਨਾਲ ਤਾਂ ਵਿਤਕਰੇ ਕਰਦੀਆਂ ਹੀ ਨੇ, ਪਰ ਅੱਜ-ਕੱਲ੍ਹ ਤਾਂ ਘਰ-ਘਰ ਦੀ ਕਹਾਣੀ ਹੈ ਕਿ ਮਾਵਾਂ ਆਪਣੇ ਦੋ ਪੁੱਤਾਂ ਵਿੱਚ ਅਕਸਰ ਭੇਦਭਾਵ ਕਰਦੀਆਂ ਨੇ। ਇਹ ਸੀ ਜੀ ਮੇਰੀ ਅੱਜ ਦੀ ਕਹਾਣੀ। ਜੇ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।